ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਹਾਂ chetan kashyap ਤੇ ਇੱਕ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਬੀਤੀ ਰਾਤ ਅਦਾਰਾ hoshiarpur news ਵੱਲੋਂ ਇੱਕ ਵੀਡੀਓ ਆਪਣੇ ਨਿਊਜ਼ ਚੈਨਲ ਤੇ ਸਾਂਝੀ ਕੀਤੀ ਗਈ ਸੀ, ਜੋ ਕਿ ਇੱਕ hoshiarpur ਦੇ ਕਸਬਾ ਤਲਵਾੜਾ ਦੇ ਇੱਕ ਸਰਕਾਰੀ ਸਕੂਲ ਦੀ ਦੱਸੀ ਜਾ ਰਹੀ ਹੈ, ਜਿੱਥੋਂ ਦੇ ਇੱਕ ਮਹਿਲਾ ਅਧਿਆਪਕ ਵੱਲੋਂ ਸਕੂਲ ਪ੍ਰਿੰਸੀਪਲ ਅਤੇ ਇੱਕ ਹੋਰ ਅਧਿਆਪਕ ਦੇ ਨਾਲ ਹੱਥੋਂ ਪਾਈ ਕਰਦਿਆਂ ਹੋਇਆਂ ਉਹਨਾਂ ਦੇ ਥੱਪੜ ਤੱਕ ਮਾਰੇ ਗਏ ਨੇ। ਤਾਂ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਜਿਹੜਾ ਸਿੱਖਿਆ ਮਹਿਕਮਾ ਉਸ ਵਿੱਚ ਵੀ ਹੜਕੰਪ ਮਚਿਆ ਤੇ ਜਦੋਂ ਅੱਜ ਮੀਡੀਆ ਵੱਲੋਂ hoshiarpur ਤੋਂ ਜ਼ਿਲ੍ਹਾ ਸਿੱਖਿਆ ਅਧਿਕਾਰੀ ਮੈਡਮ ਲਲਿਤਾ ਅਰੋੜਾ ਦੇ ਨਾਲ ਗੱਲਬਾਤ ਕੀਤੀ ਗਈ ਹੈ, ਤਾਂ ਜਿੱਥੇ ਉਹਨਾਂ ਵੱਲੋਂ ਇਸ ਘਟਨਾ ਦੀ ਸਖਤ ਲਹਿਜ਼ੇ ਦੇ ਵਿੱਚ ਨਿੰਦਾ ਕੀਤੀ ਗਈ ਹੈ, ਤਾਂ ਉੱਥੇ ਹੀ ਇਹ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ ਕਿ ਇਸ ਸਾਰੀ ਘਟਨਾ ਦੀ ਇਨਵੈਸਟੀਗੇਸ਼ਨ ਲਈ, ਭਾਵ ਜਾਂਚ ਕਰਨ ਲਈ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਹੈ ਤੇ ਅੱਜ ਉਕਤ ਕਮੇਟੀ ਉਸ ਸਕੂਲ ਵਿੱਚ ਵੀ ਪਹੁੰਚ ਚੁੱਕੀ ਹੈ। ਤਲਵਾੜਾ ਦੇ ਸੈਕਟਰ 2 ਦੇ ਵਿੱਚ ਸਕੂਲ, ਸਰਕਾਰੀ ਸਕੂਲ ਮੌਜੂਦ ਹੈ ਤੇ ਉਸ ਸਕੂਲ ਦੇ ਵਿੱਚ ਉਹ ਕਮੇਟੀ ਪਹੁੰਚ ਚੁੱਕੀ ਹੈ। ਉਹਨਾਂ ਦਾ ਕਹਿਣਾ ਕਿ ਹਾਲੇ ਤੱਕ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਕਿ ਆਖਿਰ ਕਿਉਂ ਅਜਿਹੀ ਸਥਿਤੀ ਪੈਦਾ ਹੋਈ ਹੈ, ਪਰੰਤੂ ਦੂਜੇ ਪਾਸੇ ਉਹਨਾਂ ਵੱਲੋਂ ਸਖਤ ਲਹਿਜ਼ੇ ਦੇ ਵਿੱਚ ਇਸ ਘਟਨਾ ਦੀ ਨਿੰਦਾ ਕਰਦਿਆਂ ਹੋਇਆਂ ਇਸ ਗੱਲ ਨੂੰ ਕਿਹਾ ਗਿਆ ਕਿ ਸਕੂਲ ਇੱਕ ਅਜਿਹਾ ਵਿੱਦਿਆ ਦਾ ਮੰਦਰ ਹੁੰਦਾ ਹੈ ਜਿੱਥੋਂ ਕਿ ਵਿਦਿਆਰਥੀਆਂ ਨੇ ਸਿੱਖਿਅਤ ਹੋ ਕੇ, ਗੁਣਾਂ ਤੋਂ ਭਰਪੂਰ ਹੋ ਕੇ ਬਾਹਰ ਨਿਕਲਣਾ ਹੁੰਦਾ, ਪਰੰਤੂ ਜੇਕਰ ਸਕੂਲ ਦੇ ਅਧਿਆਪਕ ਹੀ ਇਸ ਤਰ੍ਹਾਂ ਦੀਆਂ ਹਰਕਤਾਂ ਕਰਨਗੇ ਤਾਂ ਉਸ ਦਾ ਵਿਦਿਆਰਥੀਆਂ ਤੇ ਕੀ ਅਸਰ ਹੋਵੇਗਾ। ਤਾਂ ਹੁਣ ਵੇਖਣਾ ਹੋਵੇਗਾ ਕਿ ਇਨਵੈਸਟੀਗੇਸ਼ਨ ਪੂਰੀ ਹੋਣ ਤੋਂ ਬਾਅਦ ਕੀ ਮਾਮਲਾ ਸਾਹਮਣੇ ਆਉਂਦਾ ਹੈ। ਤੇ ਹਾਲਾਂਕਿ ਜਦੋਂ ਮੀਡੀਆ ਵੱਲੋਂ ਪੁੱਛਿਆ ਗਿਆ ਕਿ ਉਕਤ ਮਹਿਲਾ ਅਧਿਆਪਕ ਉਸੇ ਸਕੂਲ ਦੇ ਵਿੱਚ ਪੜ੍ਹਾਉਂਦੀ ਹੈ, ਤਾਂ ਜ਼ਿਲ੍ਹਾ ਸਿੱਖਿਆ ਅਧਿਕਾਰੀ ਦਾ ਕਹਿਣਾ ਹੈ ਕਿ ਉਕਤ ਸਕੂਲ ਦੇ ਵਿੱਚ ਇੱਕ ਪ੍ਰਾਇਮਰੀ ਵਿੰਗ ਵੀ ਮੌਜੂਦ ਹੈ ਤੇ ਪ੍ਰਾਇਮਰੀ ਵਿੰਗ ਦੀ ਉਹ ਮਹਿਲਾ ਦੱਸੀ ਜਾ ਰਹੀ ਹੈ। ਹਾਲਾਂਕਿ ਘਟਨਾ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਆਖਰਕਾਰ ਕਿਉਂ ਉਕਤ ਅਧਿਆਪਕਾਂ ਵੱਲੋਂ ਸਕੂਲ ਦੇ ਪ੍ਰਿੰਸੀਪਲ ਅਤੇ ਇੱਕ ਹੋਰ ਅਧਿਆਪਕ ਦੇ ਨਾਲ ਇਸ ਤਰ੍ਹਾਂ ਹੱਥੋਂ ਪਾਈ ਕਰਦਿਆਂ ਹੋਇਆ ਥੱਪੜ ਤੱਕ ਜਿਹੜੇ ਉਹ ਜੜੇ ਗਏ ਨੇ।
ਹਾਂ ਸਰ, ਮੇਰੇ ਵੀ ਧਿਆਨ ਵਿੱਚ ਕੱਲ੍ਹ ਰਾਤ ਨੂੰ ਇਹ ਮਾਮਲਾ ਆਇਆ, ਜਦੋਂ ਕਿ ਮੈਨੂੰ ਇਹ ਵੀਡੀਓ ਮੈਨੂੰ ਮਿਲੀ, ਮੇਰੇ WhatsApp 'ਤੇ ਆਈ, ਤਾਂ ਮੈਂ ਉਸੇ ਸਮੇਂ ਇੱਕ ਕਮੇਟੀ ਗਠਿਤ ਕਰ ਦਿੱਤੀ ਹੈ ਅਤੇ ਕਮੇਟੀ ਅੱਜ ਉੱਥੇ ਸਕੂਲ ਵਿੱਚ ਪਹੁੰਚ ਚੁੱਕੀ ਹੈ ਅਤੇ ਜਾਂਚ ਪੜਤਾਲ ਹੋ ਰਹੀ ਹੈ। ਜਿਹੜਾ ਵੀ ਦੋਸ਼ੀ ਪਾਇਆ ਗਿਆ, ਉਹ 'ਤੇ ਸਖਤ ਕਾਰਵਾਈ ਹੋਏਗੀ, ਕਿਉਂਕਿ ਸਕੂਲ ਇੱਕ ਇੱਦਾਂ ਦਾ ਪਵਿੱਤਰ ਮੰਦਰ ਹੈ, ਇੱਕ ਗੁਰਦੁਆਰਾ ਹੈ, ਇੱਕ ਮਸਜਿਦ ਹੈ, ਜਿੱਥੇ ਕਿ ਸਾਡੇ ਬੱਚੇ ਵੀ ਪੜ੍ਹਦੇ ਹੈਗੇ ਆ। ਜੇ ਉਸ ਸਕੂਲ ਵਿੱਚ ਹੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣ ਲੱਗ ਜਾਣ ਤਾਂ ਬੜੀ ਅਫਸੋਸ ਦੀ ਗੱਲ ਹੈ ਅਤੇ ਮੈਂ ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਗਿਆ, ਉਹ 'ਤੇ ਬਹੁਤ ਸਖਤ ਕਾਰਵਾਈ ਹੋਏਗੀ।
ਮੈਡਮ, ਪਤਾ ਲੱਗਿਆ ਕਿ ਕਾਰਨ ਕੀ ਹੈ, ਕਿਉਂ ਇਹ?
ਕਾਰਨ ਹਾਲੇ ਤੱਕ ਨਹੀਂ ਮੈਨੂੰ ਪਤਾ ਲੱਗਿਆ, ਕਮੇਟੀ ਜਾਂਚ ਕਰ ਰਹੀ ਹੈਗੀ।
ਜੋ ਟੀਚਰ ਨੇ ਉਹ ਸਰਕਾਰੀ ਉਸੇ ਸਕੂਲ ਦੇ ਟੀਚਰ ਨੇ?
ਉਸ ਸਕੂਲ ਵਿੱਚ ਪ੍ਰਾਇਮਰੀ ਵਿੰਗ ਵੀ ਚੱਲ ਰਿਹਾ, ਉਸ ਪ੍ਰਾਇਮਰੀ ਵਿੰਗ ਦੇ ਟੀਚਰ।
Inspiring innovation, GNA University.